ਹਾਂਜੀ, ਹੁਣ ਜੋ ਸੀਐਮ ਭਗਵੰਤ ਮਾਨ ਨੇ ਪੰਜਾਬ ਪੁਲਿਸ ਨਾਲ ਮਿਲ ਕੇ ਕਰਨਲ ਪਰਿਵਾਰ ਨਾਲ ਬਹੁਤ ਵੱਡਾ ਧੋਖਾ ਕਰਿਆ ਗਿਆ, ਕਿਉਂਕਿ ਇੱਕ ਵਿਸ਼ਵਾਸ ਦਿਵਾ ਕੇ ਉਹਨਾਂ ਨੂੰ ਇਕੱਤੀ ਮਾਰਚ ਦਾ ਇੱਕ ਸਮਾਂ ਰੱਖਿਆ ਸੀ ਵੀ ਉਸ ਦਿਨ ਤੁਹਾਡੀ ਸੁਣਵਾਈ ਹੋਣੀ ਆ, ਤੇ ਪਰ ਉਸ ਸਮੇਂ ਦਾ ਸਾਰਿਆਂ ਨੇ ਇੰਤਜ਼ਾਰ ਕਰਿਆ, ਕਿਉਂਕਿ ਪੰਜਾਬ ਦੇ ਲੋਕਾਂ ਨੂੰ ਇਹ ਸੀ ਵੀ ਸੀਐਮ ਭਗਵੰਤ ਮਾਨ ਇਨਸਾਫ ਦਿਵਾਊਗਾ। ਪਰ ਸਾਰਾ ਅੱਧੇ ਕੁ ਨੂੰ ਸਾਰਾ ਪਤਾ ਵੀ ਸੀ ਵੀ ਸੀਐਮ ਭਗਵੰਤ ਮਾਨ ਚਾਲ ਵੀ ਖੇਡ ਸਕਦਾ, ਜਿਵੇਂ ਕਿਸਾਨਾਂ ਨਾਲ ਖੇਡੀ ਸੀ ਚਾਲ, ਉਵੇਂ ਕਰਨਲ ਨਾਲ ਤੇ ਉਸ ਦੇ ਪਰਿਵਾਰ ਨਾਲ, ਕਿਉਂਕਿ ਜਿਹੜੇ ਉਸ ਦੀ ਪਤਨੀ ਆ, ਉਹਦੇ ਸਿਰ ਤੇ ਹੱਥ ਰੱਖ ਕੇ ਕਿਹਾ ਸੀ ਨੇ ਸੀਐਮ ਭਗਵੰਤ ਮਾਨ ਨੇ ਵੀ ਉਹਨਾਂ ਨੂੰ ਇਨਸਾਫ ਮਿਲੂਗਾ, ਵੀ ਜਿਹੜਾ ਐਸਐਸਪੀ ਨਾਨਕ ਸਿੰਘ ਆ ਇਹਦਾ ਟ੍ਰਾਂਸਫਰ ਹੋਊਗਾ ਤੇ ਜਿਹੜੇ ਦੂਸਰੇ ਪੁਲਿਸ ਵਾਲੇ ਜਿਨ੍ਹਾਂ ਦੇ ਨਾਮ ਆ ਇਹ ਆਏ ਹੈਗੇ ਇਸ ਮਾਮਲੇ ਦੇ ਵਿੱਚ, ਤਾਂ ਉਹਨਾਂ ਨੂੰ ਡਿਸਮਿਸ ਕੀਤਾ ਜਾਊਗਾ, ਸਸਪੈਂਡ ਵੀ ਹੋਣਗੇ ਜਾਂ ਡਿਸਮਿਸ ਹੋਣਗੇ। ਤਾਂ ਪਰ ਹੁਣ ਜਿਹੜਾ ਇੱਕ ਵੱਡਾ ਬਹੁਤ ਵੱਡਾ ਧੋਖਾ ਕਰਤਾ ਇਸ ਪਰਿਵਾਰ ਨਾਲ, ਕਿਉਂਕਿ ਇਹਨਾਂ ਦਾ ਦੱਸਣਾ ਜਿਹੜੀ ਹੁਣ ਮੀਟਿੰਗ ਤੋਂ ਬਾਵਜੂਦ ਵੀ ਉਦੋਂ ਬਾਅਦ ਦੀਆਂ ਜਿਹੜੀ ਇਹ ਗੱਲਾਂ ਸਾਰਾ ਮਾਮਲਾ ਆਇਆ ਸਾਹਮਣੇ, ਤਾਂ ਹੁਣ ਇਹਦੇ ਵਿੱਚ ਕਹਿਣਾ ਉਹਨਾਂ ਦਾ ਇਹ ਆ ਪਰਿਵਾਰ ਦਾ ਵੀ ਬਹੁਤ ਵੱਡੀ ਇੱਕ ਇਹਨਾਂ ਨੇ ਧੋਖਾ ਕੀਤਾ ਉਹਨਾਂ ਨਾਲ, ਇੱਕ ਬਾਹਲੀ ਵੱਡੀ ਸਾਜ਼ਿਸ਼ ਰਚ ਲਈ ਪੰਜਾਬ ਪੁਲਿਸ ਨਾਲ ਮਿਲ ਕੇ। ਕਿਉਂਕਿ ਹੁਣ ਇਹ ਕਹਿੰਦੇ ਆ ਉਹ ਪਰਿਵਾਰ ਆ ਵੀ ਪਹਿਲਾਂ ਤਾਂ ਇਕੱਲੀ ਪੁਲਿਸ ਮਹਿਕਮਾ ਮਿਲਿਆ ਹੋਇਆ ਸੀ, ਹੁਣ ਨਾਲ ਨਾਲ ਸੀਐਮ ਭਗਵੰਤ ਮਾਨ ਵੀ ਮਿਲ ਗਿਆ ਉਹਨਾਂ ਦੇ ਨਾਲ। ਹੁਣ ਕਹਿਣ ਦਾ ਮਤਲਬ ਇਹਨਾਂ ਨੇ ਇੱਕ ਸਵਾਲ ਰੱਖ ਦਿੱਤੇ ਗਏ ਉਸ ਪਰਿਵਾਰ ਨੂੰ, ਕਿਉਂਕਿ ਇਹਨਾਂ ਨੂੰ ਕਿਹਾ ਗਿਆ ਵੀ ਜੇ ਤੁਸੀਂ ਐਸਐਸਪੀ ਨਾਨਕ ਸਿੰਘ ਦਾ ਟ੍ਰਾਂਸਫਰ ਕਰਾਉਣਾ ਚਾਹੁੰਦੇ ਹੋ ਤਾਂ ਫਿਰ ਜਿਹੜੇ ਇਹ ਪੁਲਿਸ ਵਾਲੇ ਆ ਤਾਂ ਇਹ ਨਹੀਂ ਸਸਪੈਂਡ ਹੋਣਗੇ, ਇਕੱਲਾ ਉਹਦਾ ਅਸੀਂ ਟ੍ਰਾਂਸਫਰ ਕਰਾ ਸਕਦੇ ਆ, ਪਰ ਲੇਕਿਨ ਜੋ ਤੁਹਾਨੂੰ ਇੱਕ ਸ਼ਰਤ ਰੱਖਣੀ ਪਊਗੀ ਵੀ ਇਹ ਮਾਮਲਾ ਇੱਥੇ ਹੀ ਰੋਕਣਾ ਪਊਗਾ, ਜੇ ਉਹਦਾ ਟ੍ਰਾਂਸਫਰ ਕਰਵਾ ਦਿੰਨੇ ਆ ਤਾਂ ਵੀ ਇਹ ਮਾਮਲਾ ਇੱਥੇ ਹੀ ਰੋਕ ਦਿਓ, ਵੀ ਤੁਹਾਡਾ ਜੋ ਝਗੜਾ ਜੋ ਵੀ ਕੁਝ ਹੋਇਆਗਾ ਵੀ ਇੱਥੇ ਹੀ ਰੋਕ ਦਿੱਤਾ ਜਾਵੇ। ਹੁਣ ਇਹ ਦੱਸੋ, ਇਨਸਾਫ ਦਿਵਾਉਣ ਦੀ ਬਜਾਏ ਇਹਨਾਂ ਨੇ ਉਲਟੇ ਉਹਨਾਂ ਨੂੰ ਸਵਾਲ ਰੱਖਤੇ। ਜਦੋਂ ਕਿਸੇ ਦੀ ਕੋਈ ਦਰਖਾਸਤ ਲੈਂਦੇ ਆ, ਉਹਦੀ ਪਹਿਲਾਂ ਤਾਂ ਸੁਣਵਾਈ ਹੋ ਹੋਣੀ ਚਾਹੀਦੀ ਆ ਵੀ ਹੋਇਆ ਕੀ ਆ। ਪਹਿਲਾਂ ਤਾਂ ਸਾਰਿਆਂ ਨਾਲੋਂ ਪਹਿਲਾਂ ਤੇਰਾਂ ਤਰੀਕ ਦੀ ਘਟਨਾ ਗਈ ਤੇ ਅੱਜ ਦੋ ਅਪ੍ਰੈਲ ਹੋ ਗਿਆ, ਤੇ ਇੱਕ ਅਫਸਰ ਸੀਗਾ ਉਹ, ਕੋਈ ਨਾਰਮਲ ਬੰਦਾ ਵੀ ਨਹੀਂ, ਇੱਕ ਕਰਨਲ ਅਫਸਰ ਆਰਮੀ ਦਾ ਨੌਜਵਾਨ, ਜਦੋਂ ਉਹਨੂੰ ਇਨਸਾਫ ਨਹੀਂ ਮਿਲਿਆ ਤਾਂ ਜਿਹੜੇ ਛੋਟੇ-ਮੋਟੇ ਆ, ਤਾਂ ਸਾਡੇ ਜਿਹੜੇ ਸਾਡੇ ਵਰਗੇ ਮਾਤੜ ਲੋਕ ਆ, ਜਿਹੜੇ ਗਰੀਬ ਲੋਕ ਜਿਹੜੇ ਦਰਖਾਸਤ ਦੇਣ ਵੀ ਜਾਣਗੇ ਤਾਂ ਫਿਰ ਇਹ ਕਿਹਦੀ ਸੁਣਨਗੇ ਬਈ? ਵੱਡੇ ਵੱਡੇ ਕਾਰਨਾਮੇ ਹੋਈ ਜਾਂਦੇ ਆ ਪੰਜਾਬ ਦੇ ਵਿੱਚ, ਬੰਬ ਬਲਾਸਟ ਹੋਈ ਜਾਂਦੇ ਆ ਤੇ ਕਿਧਰੇ ਇਹ ਐਨਕਾਊਂਟਰ ਕਰ ਦਿੰਦੇ ਆ ਦੂਜੇ ਤੀਜੇ ਦਿਨ ਚੱਕ ਕੇ। ਪਹਿਲਾਂ ਪੀਲੀਭੀਤ ਦੇ ਵਿੱਚ ਤਿੰਨ ਗਰੀਬ ਘਰ ਦੇ ਮੁੰਡੇ ਮਾਰਤੇ ਸੀ ਇਹਨਾਂ ਨੇ, ਉਹ ਪੰਜਾਬ ਪੁਲਿਸ ਨੇ, ਕਿਉਂਕਿ ਫੇਕ ਐਨਕਾਊਂਟਰ ਕਰੀ ਜਾਂਦੇ ਆ। ਤੇ ਹੁਣ ਸੀਬੀਆਈ ਜਾਂਚ ਇਹ ਕਹਿੰਦੇ ਤੁਸੀਂ ਕਰਵਾਉਣੀ ਨਹੀਂ, ਜਿਹੜਾ ਐਸਐਸਪੀ ਨਾਨਕ ਸਿੰਘ ਦਾ ਤਬਾਦਲਾ ਹੋ ਜੂ ਤੇ ਕਹਿਣ ਦਾ ਮਤਲਬ ਉਹਦਾ ਟ੍ਰਾਂਸਫਰ ਕਰ ਦਿੰਨੇ ਆ, ਪਰ ਤੁਹਾਨੂੰ ਇੱਕ ਸਵਾਲ ਰੱਖੇ ਗਏ ਉਹਨਾਂ ਨੂੰ ਵੀ ਇਹਨਾਂ ਦਾ ਟ੍ਰਾਂਸਫਰ ਕਰ ਦਿੰਨੇ, ਇੱਕ ਤਾਂ ਸੀਬੀਆਈ ਜਾਂਚ ਨਾ ਕਰਾਓ, ਇੱਕ ਇਹ ਮਾਮਲਾ ਇੱਥੇ ਹੀ ਰੋਕ ਦਿੱਤਾ ਜਾਵੇ ਵੀ ਝਗੜਾ ਜਿਹੜਾ ਕੁਝ ਵੀ ਹੋਇਆਗਾ ਅਸੀਂ ਤੁਹਾਡੇ ਕਹਿਣ ਤੇ ਉਹਦਾ ਟ੍ਰਾਂਸਫਰ ਕਰ ਦਿੰਨੇ ਆ।
ਤਾਂ ਇਹ ਫਿਰ ਇਨਸਾਫ ਕਿੱਥੋਂ ਮਿਲ ਗਿਆ? ਕਿਉਂਕਿ ਉਸ ਪਰਿਵਾਰ ਨੂੰ ਉਹਨਾਂ ਨੇ ਇੱਕ ਪ੍ਰੂਫ ਤੇ ਪ੍ਰੂਫ ਉਹਨਾਂ ਦੇ ਮੂਹਰੇ ਰੱਖ ਦਿੱਤੇ ਗਏ। ਕਿਉਂਕਿ ਜੇ ਗੱਲ ਕਰੀਏ ਉਹਨਾਂ ਦੀ ਕੁੱਟਮਾਰ ਦੀ ਵੀਡੀਓ ਤਾਂ ਸਾਹਮਣੇ ਆਈ ਆਈ ਆ, ਇੱਕ ਉਹਨਾਂ ਨੇ ਕਿਤਾਬ ਬਣਾ ਕੇ ਰੱਖਤੀ, ਮੈਂ ਰਾਤ ਵਾਲੀ ਵੀਡੀਓ 'ਚ ਵੀ ਦੱਸਿਆ ਸੀ, ਜਿਹੜੀਆਂ ਉਹਨਾਂ ਦੀਆਂ ਢੂਈਆਂ ਤੇ ਲਾਸ਼ਾਂ ਪਾਈਆਂ ਇੱਕ ਕਰਨਲ ਅਫਸਰ, ਕਿਉਂਕਿ ਪੰਜਾਬ ਪੁਲਿਸ ਨੂੰ ਬਹੁਤ ਵੱਡਾ ਅਹੁਦਾ ਹੈਗਾ ਆਰਮੀ ਦਾ। ਆਰਮੀ ਜੇ ਬਾਰਡਰਾਂ ਤੇ ਹੈ ਤਾਂ ਅਸੀਂ ਸੁਰੱਖਿਅਤ ਆ। ਜਿਹੜੀ ਚੈਨ ਦੀ ਨੀਂਦ ਸੌਂਦੇ ਅਸੀਂ, ਜੇ ਬਾਰਡਰਾਂ ਤੇ ਸਾਡੀ ਆਰਮੀ ਆ ਤਾਂ ਹੀ ਸੌਂਦੇ ਆ, ਨਹੀਂ ਕੋਈ ਵੀ ਅੱਤਵਾਦੀ ਕਦੋਂ ਵੀ ਪੰਜਾਬ 'ਚ ਘੁਸ ਸਕਦਾ, ਜਦੋਂ ਵੀ ਕਦੋਂ ਵੀ ਅਟੈਕ ਕਰ ਸਕਦੇ ਆ। ਹਰ ਵਕਤ ਆਪਣੀ ਹਥੇਲੀ ਤੇ ਜਾਨ ਹੁੰਦੀ ਆ ਤੇ ਆਪਣੀਆਂ ਹਿੱਕਾਂ 'ਚ ਗੋਲੀਆਂ ਖਾ ਕੇ ਤੇ ਸਾਨੂੰ ਸੁਰੱਖਿਅਤ ਰੱਖਦੇ ਆ। ਕਿਉਂਕਿ ਜਿਹੜੇ ਦੁਸ਼ਮਣਾਂ ਦੇ ਹੱਥ ਜੜਾਉਣ ਵਾਲੇ ਖੁਦ ਉਹ ਆਪ ਹੱਥ ਬੰਨ੍ਹ ਕੇ ਇਹਨਾਂ ਤੋਂ ਇਨਸਾਫ ਮੰਗ ਰਹੇ ਆ। ਐਸਐਸ ਐਸਐਸਪੀ ਨਾਨਕ ਬਾਰੇ ਕਿਹਾ ਉਹਨਾਂ ਨੇ ਵੀ ਇਹਨਾਂ ਦਾ ਟ੍ਰਾਂਸਫਰ ਹੋਣਾ ਚਾਹੀਦਾ ਤੇ ਚਾਰ ਪੁਲਿਸ ਵਾਲੇ ਸਸਪੈਂਡ ਹੋਣੇ ਚਾਹੀਦੇ ਆ, ਡਿਸਮਿਸ ਹੋਣੇ ਚਾਹੀਦੇ ਆ। ਇਹ ਕਹਿਣਾ ਉਹਨਾਂ ਪਰਿਵਾਰ ਦਾ। ਸਸਪੈਂਡ ਤਾਂ ਇਹ ਫਿਰ ਵੀ ਲੱਗ ਜਾਣਗੇ, ਜੇ ਡਿਸਮਿਸ ਹੋ ਗਏ ਫਿਰ ਨਹੀਂ ਲੱਗਣੇ, ਮੈਨੂੰ ਨਹੀਂ ਪਤਾ, ਪਰ ਇਹ ਪੰਜਾਬ ਸਰਕਾਰ ਫਿਰ ਵੀ ਇਹ ਉਹਨਾਂ ਨੂੰ ਲਾ ਸਕਦੀ ਆ। ਕੋਈ ਵਿਸ਼ਵਾਸ ਨਹੀਂ ਸੱਪ ਤੇ ਤੇ ਕਦੇ ਨੇਤਾ ਤੇ ਕਦੇ ਵਿਸ਼ਵਾਸ ਨਾ ਕਰੋ। ਜਿਹੜਾ ਹੁਣ ਸੀਐਮ ਭਗਵੰਤ ਮਾਨ ਆ, ਇਹ ਵੀ ਇੱਕ ਕਾਲਾ ਨਾਗ ਬਣ ਚੁੱਕਿਆ। ਪਹਿਲਾਂ ਇਹਨੇ ਜੋ ਕਿਸਾਨਾਂ ਨੂੰ ਡੰਗਿਆ, ਹੁਣ ਇਸ ਪਰਿਵਾਰ ਨੂੰ। ਸੀਐਮ ਭਗਵੰਤ ਮਾਨ ਇੱਕ ਜਿਵੇਂ ਗੱਲ ਕਰੀਏ, ਪਹਿਲਾਂ ਇੰਤਜ਼ਾਰ ਕਰਿਆ ਸਾਰਿਆਂ ਨੇ, ਕਿਉਂਕਿ ਸਾਰਿਆਂ ਨੂੰ ਇਹ ਸੀ ਇਸ ਪਰਿਵਾਰ ਨੂੰ ਦੇਖ ਕੇ ਉਸ ਦਿਨ ਦੀ ਜਿਸ ਦਿਨ ਕੋਈ ਮਾੜੀ ਮੋਟੀ ਰਾਹਤ ਆਈ ਸੀ ਇਹਨਾਂ ਦੇ ਚਿਹਰੇ ਤੇ, ਇਸ ਪਰਿਵਾਰ ਵੱਲੋਂ ਕਿਹਾ ਗਿਆ, ਕਰਨਲ ਦੀ ਪਤਨੀ ਨੇ ਕਿਹਾ ਸੀ ਵੀ ਸਾਨੂੰ ਕੋਈ ਥੋੜੀ ਬਹੁਤੀ ਰਾਹਤ ਮਿਲੀ ਆ, ਵੀ ਸਾਨੂੰ ਇਨਸਾਫ ਮਿਲੂ, ਕਿਉਂਕਿ ਇਹਨਾਂ ਨੇ ਸਿਰ ਤੇ ਹੱਥ ਰੱਖ ਕੇ ਕਿਹਾ ਸੀ ਵੀ ਮੈਂ ਤੁਹਾਨੂੰ ਜੋ ਤੁਹਾਡੇ ਨਾਲ ਖੜਾਂਗਾ, ਜੋ ਤੁਸੀਂ ਕਹੋਗੇ ਮੈਂ ਉਹ ਕਰਨ ਨੂੰ ਤਿਆਰ ਆ, ਇਹਨਾਂ ਨੂੰ ਡਿਸਮਿਸ ਵੀ ਕਰਾਂਗੇ ਤੇ ਜੋ ਇਹ ਐਸਐਸਪੀ ਨਾਨਕ ਸਿੰਘ ਆ ਇਹਦਾ ਟਰਾਂਸਫਰ ਹੋਊਗਾ। ਤਾਂ ਹੁਣ ਹੋਇਆ ਕੀ ਆ, ਇਹਨੇ ਇੱਕ ਚਾਲ ਖੇਡ ਦਿੱਤੀ ਆ ਪੰਜਾਬ ਪੁਲਿਸ ਨਾਲ ਮਿਲ ਕੇ, ਤੇ ਹੁਣ ਇਸ ਪਰਿਵਾਰ ਦਾ ਕਹਿਣਾ ਇਹ ਆ ਵੀ ਹੁਣ ਜਾਂ ਤਾਂ ਸੀਬੀਆਈ ਜਾਂਚ ਤੇ ਜਾਂ ਫਿਰ ਰਾਸ਼ਟਰਪਤੀ, ਗ੍ਰਹਿ ਮੰਤਰੀ ਜੋ ਤੇ ਜਾਂ ਫਿਰ ਜਿਵੇਂ ਰਾਜਨਾਥ ਰੱਖਿਆ ਮੰਤਰੀ ਤੱਕ ਵੀ ਇਹ ਗੱਲਾਂ ਪਹੁੰਚ ਗਈਆਂ। ਤੇ ਇਸ ਘਟਨਾ ਨੂੰ ਵਾਪਰੇ ਨੂੰ ਤੇਰਾਂ ਤਰੀਕ ਦੀ ਘਟਨਾ ਸੀ, ਅੱਜ ਦੋ ਅਪ੍ਰੈਲ ਹੋ ਚੱਲਿਆ, ਪਰ ਇਸ ਪਰਿਵਾਰ ਨੂੰ ਇਨਸਾਫ ਨਹੀਂ ਮਿਲਿਆ। ਗੱਲ ਹੁਣ ਇੰਨੀ ਕਾ ਇਨਸਾਫ ਦੀ ਗੱਲ ਵੀ ਆ ਤੇ ਜਿਹੜਾ ਹੁਣ ਇਹਨਾਂ ਦੀ ਗੁੰਡਾਗਰਦੀ ਦੀ ਵੀ ਆ। ਜਿਹੜੀ ਪੰਜਾਬ ਸਰਕਾਰ ਆ, ਇਹਨਾਂ ਨੇ ਖੁੱਲੀ ਛੂਟ ਦੇ ਰੱਖੀ ਆ। ਜਿਹੜਾ ਇਹ ਐਨਕਾਊਂਟਰ ਹੋਇਆ, ਇਹਨਾਂ ਨੂੰ ਪਤਾਗਾ ਵੀ ਜੇ ਸੀਬੀਆਈ ਜਾਂਚ ਹੋ ਗਈ ਤਾਂ ਵਿੱਚ ਫਿਰ ਕਈ ਜਾਂਚਾਂ ਹੋਰ ਹੋਣਗੀਆਂ, ਕੱਲੀ ਇਹ ਨਹੀਂ ਹੋਣੀ। ਇਹਨਾਂ ਨੂੰ ਫਿਰ ਪੁੱਛਿਆ ਜਾਊਗਾ ਵੀ ਪੁਲਿਸ ਗਈ ਆਈ ਕਿੱਥੋਂ ਸੀ ਤੇ ਕਿਵੇਂ ਇਹ ਸਾਰਾ ਮਾਮਲਾ, ਸਾਰੀ ਜਾਂਚ ਦੇ ਵਿੱਚ ਜਦੋਂ ਇਹਨਾਂ ਨੇ ਇਹ ਦੱਸਿਆ ਵੀ ਅਸੀਂ ਐਨਕਾਊਂਟਰ ਕਰਕੇ ਆਏ ਆ, ਉਹਦੇ ਵਿੱਚ ਇਹ ਖਬਰਾਂ ਆਉਣਗੀਆਂ। ਫਿਰ ਉਹ ਐਨਕਾਊਂਟਰ ਦੀ ਵੀ ਸੀਬੀਆਈ ਜਾਂਚ ਕਰੂਗੀ, ਤਾਂ ਉਹਦੇ ਵਿੱਚ ਜਿਹੜਾ ਫੇਕ ਐਨਕਾਊਂਟਰ ਆ ਉਹਦੇ ਵਿੱਚ ਫਿਰ ਇਹ ਪੁਲਿਸ ਵਾਲੇ ਫਸਣਗੇ। ਇਸ ਕਰਕੇ ਇਸ ਪਰਿਵਾਰ ਨੂੰ ਸਵਾਲ ਰੱਖਿਆ ਗਿਆ, ਇਨਸਾਫ ਬਚਾਉਣ ਦੀ ਬਜਾਏ ਇਸ ਪਰਿਵਾਰ ਨੂੰ ਸਵਾਲ ਰੱਖੇ ਗਏ। ਸੀਐਮ ਭਗਵੰਤ ਮਾਨ ਨੇ ਕਿਹਾ ਗਿਆ ਜੇ ਤੁਸੀਂ ਐਸਐਸਪੀ ਦਾ ਟ੍ਰਾਂਸਫਰ ਅਸੀਂ ਕਰ ਦਿੰਨੇ ਆ, ਜਿਵੇਂ ਤੁਸੀਂ ਕਹੋਗੇ ਉਵੇਂ ਕਰ ਦਿੰਨੇ ਆ, ਵੀ ਸੀਬੀਆਈ ਜਾਂਚ ਨਹੀਂ ਹੋਣੀ ਚਾਹੀਦੀ।
ਕਿਉਂ ਬਈ ਵੀ ਕਿਤੇ ਜਿਹੜਾ ਇਹ ਕੋਈ ਹੋਰ ਜਿਹੜੇ ਕਰਤੂਤਾਂ ਕਰੀਆਂ ਉਹ ਨਾ ਸਾਹਮਣੇ ਆ ਜਾਣ, ਵਿੱਚ ਸੀਐਮ ਭਗਵੰਤ ਮਾਨ ਨਾ ਫਸ ਜੇ ਕਿਤੇ। ਐਡੇ ਐਡੇ ਕਾਰਨਾਮੇ ਕਰਤੇ। ਹੁਣ ਪਹਿਲੀ ਗੱਲ ਤਾਂ ਹੁਣ ਕਿਸਾਨਾਂ ਨੇ ਇੱਕ ਬਹੁਤ ਵੱਡਾ ਫੈਸਲਾ ਲੈ ਲਿਆ, ਜਿਹੜਾ ਹੁਣ ਸ਼ੰਭੂ ਤੇ ਖਨੌਰੀ ਬਾਰਡਰ ਸਾਰਿਆਂ ਨੇ ਦੇਖਿਆ, ਉੱਥੋਂ ਕਿਸਾਨ ਬੀਬੀਆਂ ਜਿਹੜੀਆਂ ਅੱਸੀ ਅੱਸੀ ਸਾਲ ਦੀਆਂ ਬਜ਼ੁਰਗ ਬਜ਼ੁਰਗ ਜਿਹੜੇ ਆ ਸਾਡੇ ਮਾਤਾ ਪਿਤਾ ਦੇ ਸਮਾਨ, ਇਹਨੇ ਕੁਛ ਨਹੀਂ ਦੇਖਿਆਗਾ। ਅੱਸੀ ਅੱਸੀ ਸਾਲ ਦੀਆਂ ਬੁੜੀਆਂ ਬੰਦਿਆਂ ਨੂੰ ਸਾਰਿਆਂ ਨੂੰ ਜੇਲ੍ਹਾਂ 'ਚ ਸੁੱਟਤਾ। ਤੇ ਜਿਹੜਾ ਬੇਅੰਤ ਸਿੰਘ ਮੁੱਖ ਮੰਤਰੀ, ਉਹਦੇ ਵਾਲਾ ਸਮਾਂ ਇਹਨੇ ਯਾਦ ਕਰਾਤਾ ਸਾਰੇ ਲੋਕਾਂ ਦੇ। ਤਾਂ ਹੁਣ ਦੇਖਣਾ ਇਸ ਇਹ ਬਣਦਾ ਇਸ ਪਰਿਵਾਰ ਨੂੰ ਇਨਸਾਫ ਮਿਲੂ ਜਾਂ ਨਹੀਂ ਮਿਲੂ, ਕਿਉਂਕਿ ਇਸ ਪਰਿਵਾਰ ਦਾ ਹੁਣ ਕਹਿਣਾ ਇਹ ਆ, ਹੁਣ ਉਮੀਦ ਕੱਲੀ ਹਾਈ ਕੋਰਟ ਤੱਕ ਰਹਿ ਗਈ, ਪੰਜਾਬ ਹਰਿਆਣਾ ਹਾਈ ਕੋਰਟ। ਤਾਂ ਹੁਣ ਦੇਖਣਾ ਇਹ ਬਣਦਾ ਇਸ ਪਰਿਵਾਰ ਨੂੰ ਇਨਸਾਫ ਇੱਥੋਂ ਮਿਲੂ ਜਾਂ ਕਿ ਰਾਸ਼ਟਰਪਤੀ ਤੱਕ ਇਹ ਗੱਲਾਂ ਪਹੁੰਚ ਗਈਆਂ ਵੀ ਉੱਥੋਂ ਮਿਲਣਾ, ਕਿਉਂਕਿ ਸੀਐਮ ਭਗਵੰਤ ਮਾਨ ਨੇ ਤਾਂ ਇੱਕ ਬਹੁਤ ਵੱਡੀ ਚਾਲ ਖੇਡਤੀ ਤੇ ਨਾਲ ਨਾਲ ਉਹਨਾਂ ਨੂੰ ਸਮਾਂ ਦੀ ਧਮਕੀਆਂ ਦੇ ਰਹੇ ਹੈਗੇ ਜਿਹੜੇ ਪੰਜਾਬ ਪੁਲਿਸ ਵਾਲੇ, ਉਹਨਾਂ ਨੂੰ ਮੈਸੇਜ ਜਾ ਰਹੇ ਆ, ਜਿਹੜਾ ਉਹਨਾਂ ਦਾ ਇੱਕ ਰਿਸ਼ਤੇਦਾਰ ਆ ਗੁਰਤੇਜ ਸਿੰਘ ਢਿੱਲੋਂ, ਜਿਹੜਾ ਉਹਨਾਂ ਦੀ ਕਰਨਲ ਦੀ ਪਤਨੀ ਨਾਲ ਹਰ ਵਕਤ ਦੇਖਦੇ ਹੋ ਤੁਸੀਂ ਨਾਲ ਖੜਾ। ਤਾਂ ਹੁਣ ਜਿਹੜੇ ਸਾਰੇ ਸਾਡੇ ਪੰਜਾਬ ਦੇ ਆਰਮੀ ਦੇ ਨੌਜਵਾਨ ਆ, ਉਹਨਾਂ ਨੇ ਇਕਜੁੱਟ ਹੋ ਕੇ ਇਹੀ ਕਿਹਾਗਾ ਵੀ ਅਸੀਂ ਇਸ ਪਰਿਵਾਰ ਦੇ ਨਾਲ ਆ। ਤਾਂ ਹੁਣ ਇਹ ਮਾਮਲਾ ਬਹੁਤ ਅੱਗੇ ਵੱਧ ਸਕਦਾ। ਚਲੋ ਜੀ, ਖਾਸ ਕਰਕੇ ਆਪਣਾ ਪੰਜਾਬ ਦੇ ਪ੍ਰਤੀ ਚੈਨਲ ਆ, ਜੋ ਕਿ ਕੱਲ ਮੀਟਿੰਗ ਹੋਈ ਸੀ, ਉਹ ਤੁਹਾਡੇ ਨਾਲ ਇਹ ਵੀਡੀਓ ਜ਼ਰੂਰ ਸਾਂਝੀ ਕਰਨੀ ਸੀ। ਤਾਂ ਜਿੱਥੋਂ ਤੱਕ ਵੀਡੀਓ ਜਾਂਦੀ ਆ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਆ ਕੱਲ ਨੂੰ ਨਵੇਂ ਟੌਪਿਕ ਤੇ, ਧੰਨਵਾਦ।